ਹਾਂਜੀ, ਇੱਧਰ ਦੁੱਧ ਧਰ ਰੱਖਿਆ ਸੀਗਾ ਗਰਮ ਅੰਗੀਠੀ ਦੇ ਉੱਤੇ ਤੇ ਆਪਾਂ ਥੋੜ੍ਹਾ ਜਿਹਾ ਢੱਕਣ ਹੈ ਨਾ ਐਵੇਂ ਕਰਤਾ ਸੀ ਮੈਂ, ਕਈ ਵਾਰੀ ਦੁੱਧ ਨਾ ਨਿਕਲ ਨਾ ਜਾਵੇ ਸਾਰਾ, ਕਿਉਂਕਿ ਆਪਾਂ ਗੋਹਾ ਸਿੱਟਣ ਲੱਗਣਾ ਸੀਗਾ। ਤੇ ਇੱਧਰ ਆਪਾਂ ਬੱਠਲ ਧਰ ਲਏ ਸੀ। ਮੈਂ ਦੇਖਿਆ ਡੈਡੀ ਤੇ ਪ੍ਰਭ ਤਾਂ ਲੱਗੇ ਵੀ ਹੋਏ ਸੀ, ਵਾਓ, ਕਿਉਂਕਿ ਇਹ ਉਡੀਕਦੇ ਨਹੀਂ ਹੈਗੇ, ਕਿਉਂਕਿ ਉਡੀਕਣਾ ਵੀ ਕਿਉਂ ਆ, ਕਿਉਂਕਿ ਇੱਧਰ ਤੇ ਪ੍ਰਭ ਤੇ ਡੈਡੀ ਹੀ ਮਤਲਬ ਸਿੱਟ ਦਿੰਦੇ ਆ ਤੇ ਉੱਧਰਲਾ ਪੋਰਸ਼ਨ ਆਪਾਂ ਹੁੰਦਾ, ਚਾਹੇ ਲੇਟ ਸਿੱਟੀਏ ਭਾਈ, ਚਾਹੇ ਜਲਦੀ ਸਿੱਟ ਦਈਏ ਹੈ ਨਾ, ਉੱਧਰ ਮੈਂ ਤੇ ਮੰਮੀ ਨੇ ਕਰਨਾ ਹੁੰਦਾ। ਤੇ ਫਿਰ ਮੈਂ ਇੱਧਰ ਦੇਖਿਆ ਦਾਦੀ ਕੀ ਕਰ ਰਹੀ ਸੀ। ਦਾਦੀ ਨੇ ਤਾਂ ਅੱਜ ਬਾਲਟੀਆਂ ਸਾਰੀਆਂ ਨੀਚੇ ਰੱਖ ਰੱਖੀਆਂ ਸੀ, ਕਹਿੰਦੇ ਇੱਥੇ ਹੀ ਧੋ ਦਿੰਦੀ ਹਾਂ ਮੈਂ ਤਾਂ ਹੈ ਨਾ। ਤੇ ਐਨੇ ਨੂੰ ਪ੍ਰਭਵੀਰ ਜੀ ਆ ਗਏ ਸੀਗੇ ਖੇਤੋਂ, ਮੋਟਰ ਛੱਡੀ ਹੋਈ ਹੈਗੀ। ਤੇ ਮੈਂ ਅੱਜ ਲੱਗ ਗਈ ਸੀਗੀ ਸੁੰਬਰਨ ਤੇ ਮੇਰਾ ਅੱਜ ਦੁਖ ਰਿਹਾ ਸੀ ਸਵੇਰੇ ਸਵੇਰੇ ਸਿਰ। ਤੇ ਇੱਕ ਤਾਂ ਆਪਾਂ ਦੱਸ ਵੀ ਨਹੀਂ ਸਕਦੇ ਕਿ ਸਾਡਾ ਸਿਰ ਦੁਖਦਾ, ਕਿਉਂਕਿ ਫਿਰ ਸਾਰੀ ਗੱਲ ਆ ਜਾਂਦੀ ਆ ਫੋਨ 'ਤੇ। ਤੇ ਮੰਮੀ ਹੋਰੀ ਕਹਿੰਦੇ ਹੁੰਦੇ ਆ, ਹੋਰ ਦੇਖੋ ਫੋਨ, ਬੰਦੇ ਦਾ ਚਾਹੇ ਵੈਸੇ ਹੀ ਦੁਖ ਰਿਹਾ ਹੋਵੇ ਹੈ ਨਾ, ਤੇ ਤਾਂ ਗੱਲ ਸਾਰੀ ਫੋਨ 'ਤੇ ਆ ਜਾਂਦੀ ਆ। ਤੇ ਫਿਰ ਆਪਾਂ ਚੋਰੀਓਂ ਜੇ ਸਿੱਟੀ ਠੰਡੇ ਠੰਡੇ ਪਾਣੀ ਨਾਲ ਅੰਦਰ ਪੈਰਾਸੀਟਾਮੋਲ ਨਿਰਣੇ ਕਾਲਜੇ ਸਿੱਟੀ ਥੋੜ੍ਹੀ ਜਿਹੀ। ਐਂ ਤਾਂ ਵੈਸੇ ਚਾਹ ਪੀ ਲਈ ਸੀਗੀ ਆਪਾਂ, ਥੋੜ੍ਹੀ ਚਾਹ ਪੀ ਲੈਂਦੇ ਹੁੰਦੇ ਆਪਾਂ ਸਵੇਰੇ, ਚਾਰ ਪੰਜ ਘੁੱਟਾਂ ਤਾਂ ਪੀਂਦੇ ਹਾਂ। ਬਾਕੀ ਕਈ ਵਾਰੀ ਤਾਂ ਜ਼ਿਆਦਾ ਦਿਲ ਕਰੇ ਤਾਂ ਵੈਸੇ ਬਾਟੀ ਵੀ ਸਿੱਟ ਲਈਦੀ ਆ, ਵੈਸੇ ਨੋਰਮਲੀ ਆਪਾਂ ਥੋੜ੍ਹੀ ਪੀ ਲੈਂਦੇ ਹੁੰਦੇ ਹਾਂ ਇੱਕ ਵਾਰ ਤਾਂ। ਤੇ ਮੈਂ ਸਿੱਟੀ ਫਿਰ ਅੰਦਰ ਪੈਰਾਸੀਟਾਮੋਲ, ਮੈਂ ਕਿਹਾ ਜੀ ਹੁਣ ਬਣੂਗਾ ਕੰਮ ਤਾਂ ਹੈ ਨਾ। ਤੇ ਫਿਰ ਆਪਾਂ ਲੱਗ ਗਏ ਸੀਗੇ ਸੰਭਰਨ। ਮੈਂ ਕਿਹਾ ਚੱਕ ਮਨਾ ਗਗਨ, ਕੰਮ ਤਾਂ ਕਰਨਾ ਹੀ ਪੈਣਾ, ਟਲਣਾ ਤਾਂ ਹੈ ਨਹੀਂ ਕੰਮ ਤੋਂ ਹੈ ਨਾ। ਤੇ ਵੈਸੇ ਵੀ ਟਲਣਾ ਵੀ ਕਿਉਂ ਆ, ਫਿਰ ਵੀ ਆਪਾਂ ਨੂੰ ਕਰਨਾ ਪੈਣਾ ਸੀਗਾ ਹੈ ਨਾ। ਤੇ ਬਾਕੀ ਦਾਦੀ ਨੇ ਧੋਤਾ ਸੀਗਾ ਢੋਲ। ਬਾਕੀ ਆਪਾਂ ਕਦੇ ਕੋਈ ਐਵੇਂ ਈਰਖਾ ਜੈਲਸੀ ਫੈਕਟਰ ਨਹੀਂ ਕਰਦੇ ਭਾਈ ਹੈ ਨਾ, ਵੀ ਜਿਵੇਂ ਮੇਰਾ ਕੰਮ ਆ ਜਾਂ ਮੈਂ ਸੰਭਰਨਾ ਨਹੀਂ ਗਾ ਤੇ ਮੰਮੀ ਸੰਭਰ ਦੂਗੀ, ਚੱਲ ਕੋਈ ਨਹੀਂ ਆਪਾਂ ਟਲ ਜਾਂਦੇ ਹਾਂ, ਜਾਂ ਦਾਦੀ ਸੰਭਰ ਦੂਗੀ, ਜਾਂ ਇਹ ਕੰਮ ਆਪਾਂ ਨਹੀਂ ਕਰਨਾ ਗਾ। ਜਿਹਨੂੰ ਜੋ ਕੰਮ ਦਿਖ ਰਿਹਾ ਗਾ ਹੈ ਨਾ, ਸਭ ਕਰ ਰਹਿੰਦੇ ਆ, ਆਪਾਂ ਮਿਲ ਜੁਲ ਕੇ ਕੰਮ ਕਰਦੇ ਹਾਂ। ਤੇ ਇੱਧਰ ਪ੍ਰਭਵੀਰ ਜੀ ਬੱਚੀ ਨਾਲ ਨਾ ਥੋੜ੍ਹੇ ਜਿਹੇ ਮਤਲਬ ਚੌੜ ਜਿਹੀ ਕਰ ਰਿਹਾ ਸੀਗਾ। ਤੇ ਇੱਧਰ ਮੈਂ ਦੇਖਿਆ, ਮੈਂ ਕਿਹਾ ਹੁਣ ਇੱਧਰੋਂ ਵੀ ਸੰਭਰਨਾ, ਤੇ ਮੈਂ ਝਾੜੂ ਤਾਂ ਚੱਕਿਆ ਹੋਇਆ ਸੀਗਾ। ਮੈਂ ਕਿਹਾ ਪਹਿਲਾਂ ਜੀ ਚਾਹ ਦੀਆਂ ਬਾਟੀਆਂ ਪੀਤੀਆਂ ਜਾਣ ਹੈ ਨਾ। ਤੇ ਇੱਕ ਇੱਕ ਬਾਟੀ ਸਿੱਟੀ ਆਪਾਂ ਅੰਦਰ ਹੋਰ। ਤੇ ਇੱਧਰ ਲੱਗ ਰਹੇ ਸੀਗੇ ਸਾਗ ਨੂੰ ਤੜਕੇ, ਕਿਉਂਕਿ ਬੇਬੇ ਪਹਿਲਾਂ ਛਿੱਲ ਰਹੀ ਸੀ ਲਸਣ, ਤੁਸੀਂ ਦੇਖਿਆ ਸੀ ਜਦੋਂ ਆਪਾਂ ਚਾਹ ਪੀ ਰਹੇ ਸੀਗੇ। ਤੇ ਇੱਧਰ ਸਾਗ ਨੂੰ ਲਾ ਲਏ ਪੂਰੇ ਤੜਕੇ ਛੜਕੇ। ਤੇ ਅੱਜ ਡੈਡੀ ਵੀ ਘਰ ਸੀਗੇ ਤੇ ਪ੍ਰਭ ਤੇ ਡੈਡੀ ਲੱਗ ਗਏ ਦੋਨੇ ਪਾਣੀ ਪਿਆਉਣ। ਅੱਜ ਮੈਂ ਥੋੜ੍ਹਾ ਜਿਹਾ ਰੈਸਟ ਹੋ ਗਿਆ ਸੀਗਾ ਕਿਉਂਕਿ ਡੈਡੀ ਅੱਜ ਘਰੇ ਸੀਗੇ, ਤਾਂ ਕਰਕੇ ਫਿਰ ਮੈਂ ਮਤਲਬ ਅੱਜ ਲੱਗੀ ਨਾਲ। ਤੇ ਇੱਧਰੋਂ ਦੇਖੋ ਤੁਸੀਂ ਸੰਭਰ ਸੋਰ ਵੀ ਦਿੱਤਾ ਸੀਗਾ ਸਾਰਾ, ਪੂਰਾ ਚਕਨਾ ਚੱਕ ਬਣਾਤਾ ਸੀ, ਸੰਭਰਾ ਤਾਂ ਵੈਸੇ ਮੈਂ ਦਿੱਤਾ ਸੀ ਨਾਲ। ਤੇ ਇੱਧਰ ਭੈਣ ਦੀ ਲੱਗੀ ਸੀਗੀ ਡਿਊਟੀ ਫਿਰ ਭਾਂਡਿਆਂ ਤੇ। ਇੱਕ ਤਾਂ ਯਾਰ ਭਾਂਡਿਆਂ ਨੇ, ਪੇਕੇ ਵੀ ਭਾਂਡੇ, ਸਹੁਰੇ ਵੀ ਭਾਂਡੇ, ਕੁੜੀਆਂ ਦੀ ਜ਼ਿੰਦਗੀ ਤਾਂ ਭਾਂਡੋ ਭਾਂਡੀ ਹੋਈ ਪਈ ਆ ਹੈ ਨਾ। ਮੈਂ ਕਿਹਾ ਚੱਲ ਮਨਾ ਗਗਨ, ਹੁਣ ਤਾਂ ਧੋ ਫਿਰ ਭਾਈ ਹੈ ਨਾ। ਰੋਟੀ ਵਾਲੇ ਭਾਂਡੇ ਸੀ, ਆਪਾਂ ਰੋਟੀ ਰੂਟੀ ਖਾ ਲਈ ਸੀ ਤੇ ਭਾਂਡੇ ਆਪਾਂ ਲੱਗ ਗਏ ਸੀਗੇ ਧੋਣ। ਮੈਂ ਕਿਹਾ ਕੋਈ ਨਹੀਂ ਦਾਦੀ, ਬੇਬੇ ਤਾਂ ਕਹਿ ਰਹੀ ਸੀ ਮੈਂ ਧੋ ਦਿੰਦੀ ਹਾਂ, ਮੈਂ ਕਿਹਾ ਨਹੀਂ ਨਹੀਂ ਕੋਈ ਗੱਲ ਨਹੀਂ, ਮੈਂ ਧੋ ਦੂੰਗੀ, ਐਡਾ ਕੋਈ ਚੱਕਰ ਨਹੀਂ। ਤੇ ਇੱਧਰ ਲਓ ਜੀ ਕੰਮ ਧੰਦਾ ਨਿਬੇੜ ਕੇ ਆ ਗਏ ਸੀ ਦੂਸਰੇ ਘਰ ਵਾਲੀਆਂ ਬੇਬੇ ਤੇ ਲੱਗ ਗਈਆਂ ਸੀ ਗੱਲਾਂ ਮਾਰਨ। ਤੇ ਆਹ ਨਾ ਯਾਰ ਮੈਨੂੰ ਅੱਜ ਬੜਾ ਚਿੱਤ ਖਿਝੀ ਜਾਂਦਾ ਸੀ, ਇੱਥੇ ਆਪਾਂ ਰੇਹੜੀ ਕਢਾਉਣੇ ਹੁੰਦੇ ਆ ਨਾ ਗੋਹੇ ਵਾਲੀ, ਤੇ ਉਹ ਨਾ ਵਿੱਚੋਂ ਵੀ ਮਤਲਬ ਹੁੰਦਾ ਨਾ ਗੋਹਾ ਜਾਂ ਕੀ ਕਹਿ ਰਹੇ ਹੁੰਦੇ ਆ ਨਾ, ਥੱਲੇ ਜੰਮ ਰਿਹਾ ਸੀਗਾ ਕਾਫੀ ਜ਼ਿਆਦਾ। ਮੈਂ ਕਿਹਾ ਮੈਨੂੰ ਫੜਾਓ ਪੈਪ, ਤੇ ਮੈਂ ਚੱਕਿਆ ਬੁਰਸ਼ ਤੇ ਫਿਰ ਮੈਂ ਲੱਗ ਗਈ ਸੀਗੀ ਰਗੜ ਰਗੜ ਕੇ ਕੱਢਤੀਆਂ ਸੀਟਾਂ ਲਾਲ ਲਾਲ ਪੂਰੀਆਂ, ਹੈ ਨਾ। ਮੈਨੂੰ ਮੰਮੀ ਕਹਿ ਰਹੇ ਸੀ ਛੱਡ, ਕਿਉਂ ਮੱਥਾ ਮਾਰੀ ਜਾਂਦੀ ਆ? ਮੈਂ ਕਿਹਾ ਨਹੀਂ ਯਾਰ ਮੰਮੀ, ਮੈਨੂੰ ਕਰ ਲੈਣ ਦਿਓ, ਹੈ ਨਾ। ਜੇ ਫਿਰ ਆਪਾਂ ਨੂੰ ਐਂ ਹੁੰਦਾ ਨਾ ਵੀ ਜਿਹੜੀ ਚੀਜ਼ ਆਪਾਂ ਨੂੰ ਐਂ ਜੇ ਭੈੜੀ ਜਿਹੀ ਲੱਗ ਰਹੀ ਹੁੰਦੀ ਹੈ ਨਾ, ਵੀ ਬਸ ਕੋਈ ਚੱਕਰ ਨਹੀਂ, ਹੈ ਨਾ, ਮੈਂ ਹੀ ਕਰਨੀ ਆ, ਮੈਂ ਕਰ ਲੂੰਗੀ ਆਪਣੇ ਆਪ। ਤੇ ਦੇਖੋ ਜੀ, ਆਪਾਂ ਇੱਧਰੋਂ ਵੀ ਲੱਗ ਗਏ ਸੀਗੇ ਧੋਣ। ਅੱਜ ਤਾਂ ਇੱਟਾਂ ਵੀ ਕਹਿੰਦੀਆਂ ਹੋਣੀਆਂ ਵਾੜਾ ਲਾ ਲਿਆ ਸੀਗਾ ਅੱਜ ਆਪਾਂ। ਤੇ ਮੈਂ ਕਿਹਾ ਚੱਲ ਮੈਂ ਕਰ ਦਿੰਦੀ ਹੈਗੀ, ਧੋ ਦਿੰਦੀ ਹਾਂ। ਵੈਸੇ ਤਾਂ ਪ੍ਰਭ ਕਹਿੰਦਾ ਹੁੰਦਾ ਕਿਉਂ ਪਾਣੀ ਡੋਲ੍ਹਿਆ ਗਾ, ਹੈ ਨਾ, ਰੋਜ਼ ਤਾਂ ਆਉਂਦਾ ਹੈਗਾ ਰੇਹੜੀ 'ਤੇ, ਫਿਰ ਆਪਾਂ ਨੂੰ ਭੈੜਾ ਜਿਹਾ ਲੱਗ ਰਿਹਾ ਸੀਗਾ। ਮੈਂ ਕਿਹਾ ਚੱਲ ਕੋਈ ਨਹੀਂ, ਇੰਨੇ ਨੂੰ ਪ੍ਰਭ ਹੋਰੀ ਆ ਹੀ ਗਏ ਸੀਗੇ ਤੇ ਆਉਂਦਿਆਂ ਨੂੰ ਵੈਸੇ ਪ੍ਰਭ ਨੇ ਨੋਟ ਕੀਤਾ, ਕਹਿੰਦਾ ਲੈ ਧੋ ਤਾਂ। ਮੈਂ ਕਿਹਾ ਹਾਂ। ਤੇ ਇੱਧਰ ਪ੍ਰਭ ਤੇ ਡੈਡੀ ਨਾ ਅੱਜ ਆਪਣੀ ਗਾਂ ਨੇ ਸੂਣਾ ਸੀਗਾ ਨਾ, ਤੇ ਉਹ ਵੇਟ ਕਰ ਰਹੇ ਸੀਗੇ, ਕਹਿੰਦੇ ਦੇਖਦੇ ਹਾਂ ਵੀ ਬੱਚਾ ਦਊਗੀ ਕਿ ਬੱਚੀ ਦਊਗੀ। ਇੱਕ ਸਾਡੇ ਦੇ ਵਿੱਚ ਮਤਲਬ ਉਹ ਵੀ ਲੱਗੀ ਸੀ, ਸ਼ਰਤ ਵੀ ਲੱਗੀ ਸੀਗੀ, ਤੇ ਉਹ ਵੀ ਤੁਹਾਨੂੰ ਨਾ ਦੱਸਾਂਗੇ ਆਪਾਂ, ਵੀਡੀਓ ਕੱਲ੍ਹ ਨੂੰ ਪਾਵਾਂਗੇ, ਆਪਣੀ ਗਾਂ ਸੂ ਪਈ ਆ। ਤੇ ਇੱਧਰ ਵੀਰ ਜੀ ਹੋਰਾਂ ਦਾ ਹੋ ਗਿਆ ਸੀਗਾ ਟਾਈਮ, ਹੈ ਨਾ, ਨੀਰਾ ਪਾਉਣ ਦਾ। ਤੇ ਇੱਧਰ ਦਾਦੀ ਲੱਗ ਰਹੀ ਸੀ ਆਪਣੇ ਕੱਪੜਿਆਂ ਦੀ ਤੈਅ ਮਾਰਨ। ਤੇ ਮੈਂ ਦੇਖਿਆ ਪ੍ਰਭ ਤੇ ਡੈਡੀ ਨੇ ਕੁੱਟ ਲਿਆ ਸੀਗਾ ਹਰਾ, ਤੇ ਮੱਝਾਂ ਕਰ ਰਹੀਆਂ ਸੀਗੀਆਂ ਵੇਟ, ਤੇ ਲੱਗ ਗਏ ਸੀਗੇ ਸਾਰੇ ਜਾਣੇ ਹਰਾ ਪਾਣੀ ਪਾਉਣ। ਇਹਨਾਂ ਨੂੰ ਟਾਈਮ ਹੋ ਗਿਆ ਸੀਗਾ, ਇਹਨਾਂ ਦੀ ਤਾਂ ਫਿਰ ਡਿਊਟੀ ਹੈ। ਇੱਧਰ ਦਾਣਾ ਪਾਣੀ ਆਪਾਂ ਤੁਹਾਨੂੰ ਪਤਾ ਹੀ ਆ, ਆਪਾਂ ਵੀਡੀਓ ਦਿਖਾਈ ਹੋਈ ਆ, ਹੈ ਨਾ, ਸਾਰੀ ਇਹਦੇ ਉੱਤੇ ਪਾਇਆ ਸੀਗਾ ਵੀ ਕਿੰਨੀ ਫੀਡ ਵਗੈਰਾ ਦਿੰਦੇ ਹੁੰਦੇ ਆਪਾਂ, ਤੇ ਭਿਉਂ ਰੱਖੀ ਸੀਗੀ। ਤੇ ਆਹ ਦੇਖ ਲਓ ਜੀ, ਸਾਰੇ ਵੇਟ ਕਰ ਰਹੇ ਸੀਗੀਆਂ ਭੈਣਾਂ। ਇੱਧਰ ਤਾਂ ਹਜੇ ਬੈਠੀਆਂ ਨੇਗੀਆਂ, ਵਿੱਚ ਤਾਂ ਰੈਸਟਿੰਗ ਪੋਜੀਸ਼ਨ ਤੇ ਆ, ਇਹਨਾਂ ਨੂੰ ਸ਼ਾਇਦ ਹਜੇ ਘੱਟ ਭੁੱਖ ਲੱਗੀ ਆ, ਦੂਜਿਆਂ ਨੂੰ ਜ਼ਿਆਦਾ ਭੁੱਖ ਲੱਗੀ ਹੋਈ ਆ। ਤੇ ਲਓ ਜੀ, ਹੌਲੀ ਹੌਲੀ ਕਰਦੇ ਹਨਾ ਆਪਾਂ ਲੱਗੇ ਸੀਗੇ ਨੀਰਾ ਪਾਉਣ। ਤੇ ਵੀਰ ਜੀ ਲੈ ਆਏ ਸੀਗੇ ਤੂੜੀ ਦੀਆਂ ਪੰਡਾਂ, ਹਨਾ, ਤੇ ਡੈਡੀ ਇੱਧਰੋਂ ਲੱਗ ਗਏ ਸੀਗੇ। ਤੇ ਆਹ ਨਾ ਇਹਨਾਂ ਨੇ ਅੱਜ ਮੈਂ ਕਿਹਾ ਕਿ ਸੰਦ ਸਪੇਲੇ ਜੇ ਰੱਖ ਰੱਖਿਆ ਟਰੈਕਟਰ ਨੂੰ, ਕੀ ਕਰੀ ਜਾਂਦੇ ਨੇਗੇ? ਮੈਂ ਕਿਹਾ ਦੇਖਦੇ ਹਾਂ ਕੀ ਕਾਰਨਾਮੇ ਕਰ ਰਹੇ ਨੇ ਅੱਜ, ਹਨਾ। ਤੇ ਜਦੋਂ ਦੇਖਿਆ ਜੀ, ਤਿੰਨੇ ਚਾਰੇ ਜਾਣੇ ਹੋ ਰਹੇ ਸੀਗੇ ਆਲੇ ਦੁਆਲੇ ਅਰਜਨ ਦੇ। ਮੈਂ ਕਿਹਾ ਕਰ ਕੀ ਰਹੇ ਨੇ ਇਹ? ਤੇ ਆਹ ਬੱਠਲ ਭਰ ਰੱਖਿਆ ਸੀਗਾ ਤੇਲ ਦਾ ਇਹਨਾਂ ਜੀ, ਇਹਦਾ ਤੇਲ ਬਦਲਿਆ ਗਿਆ ਅੱਜ ਆਪਾਂ, ਪੁਰਾਣਾ ਤੇਲ ਸ਼ਾਇਦ ਕੁਛ ਕੱਢਿਆ ਗਾ, ਬਾਕੀ ਆਪਾਂ ਨੂੰ ਇੰਨਾ ਪਤਾ ਨਹੀਂ, ਹਨਾ, ਇਹਦਾ। ਤੇ ਇਹਦਾ ਨਵਾਂ ਤੇਲ ਪਾਇਆ ਸੀਗਾ ਅੱਜ। ਇੱਧਰ ਪ੍ਰਭ ਦੇਖ ਲੈ, ਕਹਿੰਦਾ ਦੇਖ ਹੱਥ, ਕਹਿੰਦਾ ਆ ਜਾ ਤੇਰੇ ਪੇਂਟ ਕਰਾਂ। ਮੈਂ ਕਿਹਾ ਨਾ ਭਰਾਵਾ, ਬਸ ਰਹਿਣ ਦੇ, ਮੈਂ ਕਿਹਾ ਮੇਰੇ ਲਾ ਵੀ ਨਾ ਦੇਈਂ। ਤੇ ਇੱਧਰ ਦੇਖੋ ਜੀ, ਅੱਜ ਆਪਾਂ ਅਰਜਨ ਦਾ ਵੀ ਪੂਰਾ ਇਹਦੀ ਕਰਤੀ ਸੀਗੀ ਰਿਪੇਅਰ, ਘਰੇ ਮਿਸਤਰੀ ਸਾਰਾ ਕੁਛ ਕਰ ਦਿੰਦੇ ਨੇ ਹੈਗੇ, ਹਨਾ। ਤੇ ਇੱਧਰ ਇੰਨੇ ਵਿੱਚ ਹੋ ਗਈ ਸੀਗੀ ਸ਼ਾਮ ਦੇ ਦੁੱਧ ਦੀ ਮਿਲਕਿੰਗ ਦਾ ਟਾਈਮ ਹੋ ਗਿਆ ਸੀਗਾ, ਤੇ ਡੈਡੀ ਲੈ ਆਏ ਸੀਗੇ ਧਾਰ ਕੱਢ ਕੇ। ਤੇ ਪ੍ਰਭ ਵੀਰ ਜੀ ਥੋੜ੍ਹਾ ਜਿਹਾ ਲੇਟ ਚੱਲ ਰਿਹਾ ਸੀਗਾ ਅੱਜ। ਮੈਂ ਕਿਹਾ ਕਦੋਂ ਕੁ ਆਏਗਾ ਭਰਾਵਾ? ਕਹਿੰਦਾ ਮੈਂ ਤਾਂ ਆਪ ਚੋਤੀ, ਫਿਰ ਐਡੀ ਕੀ ਗੱਲ ਆ, ਹਨਾ। ਕਹਿੰਦਾ ਕੱਢ ਲਈ ਮੈਂ ਵੀ ਧਾਰ ਤੇ ਮੈਂ ਵੀ ਆ ਗਿਆ। ਮੈਂ ਕਿਹਾ ਠੀਕ ਆ, ਆ ਜਾ ਫਿਰ ਤੂੰ, ਹਨਾ। ਤੇ ਮੈਨੂੰ ਕਹਿੰਦਾ ਮੇਰੀ ਵੀ ਬਾਲਟੀ ਦਿਖਾਈ। ਮੈਂ ਕਿਹਾ ਜ਼ਰੂਰ ਭਰਾਵਾ ਜ਼ਰੂਰ, ਤੈਨੂੰ ਇਹ ਵੀ ਦਿਖਾਵਾਂਗੇ ਆਪਾਂ, ਵੈਸੇ ਅਲੱਗ ਤੋਂ ਵੀਡੀਓ ਵੀ ਲੈ ਕੇ ਆਵਾਂਗੇ ਮਿਲਕਿੰਗ ਦੀ ਸਾਰੀ। ਤੇ ਵੈਸੇ ਅੱਜ ਤੁਹਾਨੂੰ ਆਪਾਂ ਥੋੜ੍ਹਾ ਜਿਹਾ, ਹਨਾ, ਸ਼ਾਰਟ ਲੈ ਲਿਆ ਸੀਗਾ ਵਿੱਚ। ਤੇ ਆਪਾਂ ਪ੍ਰਭ ਵੀਰ ਜੀ ਵੀ ਲੈ ਆਏ ਸੀਗੇ। ਇਹਦੇ ਵਿੱਚ ਆਪਾਂ ਢੋਲੀਆਂ ਦੇ ਵਿੱਚ ਆਪਾਂ ਸਾਰਾ ਵੈਸੇ ਗਾਵਾਂ ਦਾ ਪਾਉਣੇ ਹੁੰਦੇ ਆ, ਤੇ ਬਾਕੀ ਜਿਹੜਾ ਆਪਣਾ ਵੱਡਾ ਢੋਲਾ ਉਹਦੇ ਵਿੱਚ ਆਪਾਂ ਮੱਝਾਂ ਦਾ ਰੱਖਦੇ ਹਾਂ, ਮੱਝਾਂ ਵਾਲਾ ਆਪਣਾ ਅਲੱਗ ਤੋਂ ਲੱਗਿਆ ਹੋਇਆ ਗਾ।
ਤੇ ਜਿਹੜਾ ਹੁੰਦਾ ਗਾ ਗਾਵਾਂ ਵਾਲਾ, ਉਹ ਲੱਗਿਆ ਹੋਇਆ ਗਾ ਜੀ ਵੇਰਕਾ ਵਾਲਿਆਂ ਦੇ, ਹਨਾ। ਇਹ ਆਪਾਂ ਤੁਹਾਨੂੰ ਸਾਰਾ ਕੁਝ ਦੱਸਾਂਗੇ ਵੀ ਕੀ ਰੇਟ ਲੱਗਦਾ ਗਾ, ਕਿੰਨਾ ਕੁਛ ਆ, ਇਹ ਸਾਰਾ ਕੁਝ ਦੱਸਾਂਗੇ। ਤੇ ਇੱਧਰ ਵੱਜ ਗਏ ਸੀਗੇ ਜੀ 6:45 ਹੋ ਗਏ ਸੀਗੇ ਤੇ ਢੋਲ ਭਰ ਰੱਖੇ ਸੀ ਆਪਾਂ ਢੋਲੀਆਂ 'ਚ, ਮਿਲਕਿੰਗ ਹੋ ਗਈ ਸੀਗੀ, ਡਨ ਹੋ ਗਈ ਸੀਗੀ ਤੇ ਆ ਗਈ ਸੀਗੀ ਵਾਰੀ ਜੀ ਹੁਣ ਪਾਣੀ ਦੀ। 6:45, 7 ਕੁ ਵਜੇ ਹੋਏ ਸੀਗੇ ਤੇ ਇੱਧਰ ਲੱਗ ਗਏ ਸੀਗੇ ਫਿਰ ਪਾਣੀ ਪਿਆਉਣ। ਤੇ ਬਾਕੀ ਅੱਜ ਮਤਲਬ ਆਪਾਂ ਬਹੁਤ ਘੱਟ ਕਰਵਾਇਆ ਸੀ ਮੈਂ ਇੱਧਰ, ਕਿਉਂਕਿ ਅੱਜ ਡੈਡੀ ਹੈਗੇ ਸੀਗੇ ਤੇ ਡੈਡੀ ਕਹਿੰਦੇ ਚੱਲ ਕੋਈ ਨਹੀਂ। ਤੇ ਅੱਜ ਆਪਣੇ ਨਾ ਅਲੱਗ ਹੀ ਤਰ੍ਹਾਂ ਦੀ ਰੋਟੀ ਬਣ ਰਹੀ ਸੀਗੀ। ਇਹ ਜਿਵੇਂ ਹਨਾ ਦਾਦੀਆਂ ਹੁੰਦੀਆਂ, ਉਹ ਤਾਂ ਹੱਥਾਂ ਨਾਲ ਐਵੇਂ ਐਵੇਂ ਕਰਕੇ ਬਣਾ ਦਿੰਦੀਆਂ ਰੋਟੀ। ਬਈ ਇਹ ਤਾਂ ਮੈਨੂੰ ਨਹੀਂ ਆਉਂਦੀ, ਆਪਾਂ ਕਿਉਂ ਝੂਠ ਵੱਢੀਏ ਹਨਾ। ਤੇ ਇਹ ਤਾਂ ਔਖਾ ਜਿਹਾ ਕੰਮ ਆ ਹੱਥਾਂ ਜਿਹਾ ਨਾਲ ਰੋਟੀ ਬਣਾ, ਆਪਾਂ ਤਾਂ ਚਕਲੇ 'ਤੇ ਹੀ ਬਣਾਉਣੇ ਹੁੰਦੇ ਆ। ਮੈਂ ਕਿਹਾ ਚੱਲ ਦੇਖਦੇ ਹਾਂ ਦਾਦੀ ਕਿਵੇਂ ਰੋਟੀ ਬਣਾ ਰਹੇ ਨੇ, ਹਨਾ। ਤੇ ਵੈਸੇ ਇਹ ਆਪਾਂ ਨਾ ਅੱਜ ਹੀ ਮੰਮੀ ਨੇ ਥੋੜ੍ਹਾ ਜਿਹਾ ਅਲੱਗ ਸਟਾਈਲ ਕੱਢਿਆ, ਕੋਈ ਹੋਰ ਆਟੇ ਦੀ ਰੋਟੀ ਖਾ ਰਹੇ ਸੀ ਅੱਜ। ਤੇ ਇੰਨੇ ਨੂੰ ਆ ਗਏ ਸੀਗੇ ਵੀਰ ਜੀ, ਆਪਾਂ ਦੁੱਧ ਚੁਕਾਤਾ ਸੀਗਾ। ਇੱਧਰ ਕੰਡਾ ਇੱਧਰ ਪਿਆ ਸੀ ਆਪਣਾ, ਆਪਾਂ ਕੰਡੇ ਤੇ ਤੋਲ ਕੇ ਚੁਕਾਉਣੇ ਹੁੰਦੇ ਆ ਘਰੇ ਦੁੱਧ, ਹਨਾ। ਤੇ ਮਿਲਦੇ ਹਾਂ ਜੀ ਆਪਾਂ ਕਿਸੇ ਨੈਕਸਟ ਵੀਡੀਓ ਦੇ ਵਿੱਚ। ਇੱਥੇ ਆਪਣਾ ਬਲੌਗ ਹੁੰਦਾ ਖਤਮ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ। Bye bye.